ਚੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਕਰੋੜਾਂ ਦੀ ਆਬਾਦੀ ਦੇ ਕੋਲੋਂ ਜਿਹੜਾ ਵਾ ਕਾਉਸੈਸ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਵੀ ਤੇਲ ਦੇ ਟੈਂਕਰ ਦੇ ਉੱਪਰ ਸੌ ਰੁਪਈਆ, ਸੀਮੈਂਟ ਦੀ ਬੋਰੀ ਤੇ ਇੱਕ ਰੁਪਈਆ, ਬਿਜਲੀ ਦੇ ਬਿੱਲ ਤੇ ਜਿਹੜਾ ਇੱਕ ਯੂਨਿਟ ਤੇ ਦੋ ਸੌ ਪੈਸੇ, ਏਸੀ ਜਿਹੜਾ ਪੈਲੇਸ ਆ ਉਹਦਾ ਹਜ਼ਾਰ ਰੁਪਈਆ, ਨੌਨ ਏਸੀ ਦਾ ਪੰਜ ਸੌ, ਚਾਰ ਵੀਲਰ ਦੇ ਹਜ਼ਾਰ ਰੁਪਈਆ ਤੇ ਟੂ ਵੀਲਰ ਤੇ ਦੋ ਸੌ, ਸ਼ਰਾਬ ਦੀ ਜਿਹੜੀ ਅੰਗਰੇਜ਼ੀ ਬੋਤਲ ਉੱਤੇ ਦਸ ਰੁਪਈਏ ਤੇ ਜਿਹੜੀ ਅੰਗਰੇਜ਼ੀ ਬੋਤਲ ਹੈ ਸੌਰੀ ਦਸ ਤੇ ਦੇਸੀ ਬੋਤਲ ਤੇ ਪੰਜ ਰੁਪਈਏ। ਕਰੋੜਾਂ ਰੁਪਈਆ ਜਿਹੜਾ ਇਕੱਠਾ ਹੋਇਆ ਉਹ ਵੱਖਰਾ, ਜਿਹੜਾ ਇਹਦਾ ਵਿਆਜ ਆ ਪੁੱਛੋ ਵੀ ਇਹ bhagwant mann ਨੂੰ ਜਾ ਰਿਹਾ ਫਿਰ ਕਿਹੜੇ ਇਹਦੇ ਮੰਤਰੀਆਂ ਨੂੰ ਜਾ ਰਿਹਾ ਵਾ।
ਪੰਜਾਬ 'ਚ ਲੋਕਾਂ ਕੋਲੋਂ ਕਾਓਸੇਸ ਦੇ ਨਾਂ ਤੇ ਫੰਡ ਜ਼ਰੂਰ ਲਿੱਤੇ ਜਾਂਦੇ ਹਨ, ਪਰ ਅੱਜ ਤੱਕ ਕੋਈ ਵੀ ਪੈਸਾ ਸੜਕਾਂ ਤੇ ਘੁੰਮ ਰਹੀਆਂ ਗਾਈਆਂ ਤੇ ਨਹੀਂ ਲਗਾਇਆ ਗਿਆ। ਦੱਸ ਦਈਏ ਕਿ ਅੱਜ ਪੰਜਾਬ 'ਚ ਤੁਸੀਂ ਕਿਸੇ ਵੀ ਚੀਜ਼ ਨੂੰ ਖਰੀਦਦੇ ਹੋ ਤਾਂ ਉਸ ਵਿੱਚੋਂ ਥੋੜੇ ਪੈਸੇ ਕਾਉਸੈਸ ਯਾਨੀ ਕਿ ਸੜਕਾਂ ਤੇ ਘੁੰਮ ਰਹੇ ਲਾਵਾਰਿਸ ਪਸ਼ੂਆਂ ਵਾਸਤੇ ਕੱਢਿਆ ਜਾਂਦਾ ਹੈ ਅਤੇ ਉਹ ਪੈਸੇ ਸਾਰਾ ਪੰਜਾਬ ਸਰਕਾਰ ਕੋਲ ਜਮ੍ਹਾਂ ਹੁੰਦਾ ਹੈ ਤੇ ਸਰਕਾਰ ਵੱਲੋਂ ਇਸ ਪੈਸੇ ਦੇ ਨਾਲ ਲਾਵਾਰਿਸ ਪਸ਼ੂਆਂ ਵਾਸਤੇ ਸਰਕਾਰੀ ਗਊਸ਼ਾਲਾ ਖੋਲ੍ਹੀਆਂ ਜਾਂਦੀਆਂ ਨੇ। ਤੁਸੀਂ ਕੋਈ ਵੀ ਜ਼ਰੂਰਤ ਦੀ ਚੀਜ਼ ਲੈਂਦੇ ਹੋ, ਜਿਵੇਂ ਕਾਰ ਲਓ, ਬੱਤੀ ਦਾ ਬਿੱਲ ਦਿੰਦੇ ਹੋ, ਸ਼ਰਾਬ ਲੈਂਦੇ ਹੋ, ਕਿਸੇ ਹੋਟਲ 'ਚ ਕੋਈ ਬੁਕਿੰਗ ਕਰਵਾਉਂਦੇ ਹਾਂ, ਤੁਹਾਡੇ ਦਿੱਤੇ ਪੈਸੇ ਵਿੱਚੋਂ ਥੋੜਾ ਹਿੱਸਾ ਕਾਊਸੈਸ ਯਾਨੀ ਗਊਸ਼ਾਲਾ ਵਾਸਤੇ ਕੱਢਿਆ ਜਾਂਦਾ ਹੈ, ਪਰ ਅੱਜ ਤੱਕ ਸਰਕਾਰ ਵੱਲੋਂ ਇਹਨਾਂ ਲਾਵਾਰਿਸ ਪਸ਼ੂਆਂ ਵਾਸਤੇ ਕੋਈ ਵੀ ਗਊਸ਼ਾਲਾ ਨਹੀਂ ਖੋਲ੍ਹੀ ਗਈ। ਅਕਸਰ ਹੀ ਸੜਕਾਂ 'ਚ ਲਾਵਾਰਿਸ ਘੁੰਮ ਰਹੇ ਜਾਨਵਰਾਂ ਦੇ ਨਾਲ ਕਈ ਹਾਦਸੇ ਹੋ ਚੁੱਕੇ ਨੇ, ਪਰ ਅੱਜ ਤੱਕ ਸਰਕਾਰ ਵੱਲੋਂ ਇਸ ਮਾਮਲੇ ਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ। ਆਮ ਤੌਰ ਤੇ ਦੱਸ ਦਈਏ ਕਿ ਕਰੋੜਾਂ ਰੁਪਏ ਹਰ ਮਹੀਨੇ ਪੂਰੇ ਪੰਜਾਬ 'ਚ ਕਾਊਸੈਸ ਦੇ ਨਾਮ ਤੇ ਇਕੱਠਾ ਹੁੰਦਾ ਹੈ, ਪਰ ਉਹ ਕਿੱਥੇ ਜਾਂਦਾ ਹੈ ਕੋਈ ਨਹੀਂ ਜਾਣਦਾ। ਅੱਜ ਅੰਮ੍ਰਿਤਸਰ 'ਚ ਰੋਹਨ ਮਹਿਰਾ ਵੱਲੋਂ ਇਸ ਮੁੱਦੇ ਨੂੰ ਲੈ ਕੇ ਆਪਣੀਆਂ ਮੰਗਾਂ ਲੈ ਕੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਲੋਕਾਂ ਕੋਲੋਂ ਤੇ ਕਾਊਸੈਸ ਦੇ ਨਾਮ ਤੇ ਜਿਹੜੇ ਪੈਸੇ ਲਈ ਜਾਂਦੇ ਨੇ, ਆਖਿਰ ਉਹ ਕਿੱਥੇ ਜਾਂਦੇ ਨੇ, ਕਿਉਂਕਿ ਹੁਣ ਤੱਕ ਤੁਹਾਡੇ ਅਤੇ ਪੰਜਾਬ ਦੇ ਲੋਕਾਂ ਕੋਲੋਂ ਕਾਊਸੈਸ ਦੇ ਨਾਮ ਤੇ ਕਾਫੀ ਪੈਸੇ ਲੈਣ ਤੋਂ ਬਾਅਦ ਸਰਕਾਰ ਵੱਲੋਂ ਇਹਨਾਂ ਪਸ਼ੂਆਂ ਵਾਸਤੇ ਅਜੇ ਵੀ ਕੋਈ ਕੰਮ ਨਹੀਂ ਕੀਤਾ ਗਿਆ।
ਭੁੱਖ ਹੜਤਾਲ ਤੇ ਬੈਠਣ ਦਾ ਕਾਰਨ ਸਭ ਤੋਂ ਪਹਿਲਾਂ ਲੋਕਾਂ ਦੀ ਸੇਫਟੀ ਤੇ ਸਾਡੀ ਗਊ ਮਾਤਾ ਦੀ ਸੇਫਟੀ ਵਾਸਤੇ ਅੱਜ ਅਸੀਂ ਬੈਠੇ ਹਾਂ, ਕਿਉਂਕਿ ਛੱਬੀ ਤਰੀਕ ਛੇਵੇਂ ਮਹੀਨੇ ਦੇ ਵਿੱਚ ਅੰਮ੍ਰਿਤਸਰ ਗੋਲਬਾਗ ਦੇ ਬਾਹਰ ਇੱਕ ਲੜਕੇ ਦੀ ਡੈਥ ਹੁੰਦੀ ਹੈ ਚਾਲੀ ਸਾਲਾਂ ਦਾ, ਜਿਹੜਾ ਗਊ ਦੇ ਨਾਲ ਐਕਸੀਡੈਂਟ ਹੋ ਜਾਂਦਾ ਵਾ। ਲੇਕਿਨ ਇਸ ਚੀਜ਼ ਦੀ ਜ਼ਿੰਮੇਵਾਰੀ ਸਰਕਾਰ ਨੇ ਕਿਸੇ ਨੇ ਵੀ ਨਹੀਂ ਚੁੱਕੀ। ਸਭ ਤੋਂ ਪਹਿਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀ ਬੀਜੇਪੀ ਸਰਕਾਰ ਵੱਲੋਂ ਜਿਹੜਾ ਵਾ ਕਾਉਸੈਸ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਤੇ ਪੰਜ ਸੌ ਬਾਰਾਂ ਦੇ ਕੋਲ ਜਿਹੜੀਆਂ ਗਊਸ਼ਾਲਾ ਉਹਨਾਂ ਨੇ ਕਹੀਆਂ ਸੀ ਅਸੀਂ ਪੂਰੇ ਪੰਜਾਬ ਦੇ ਵਿੱਚ ਖੋਲਾਂਗੇ। ਲੇਕਿਨ ਅੱਜ ਹਾਲਾਤ ਇਹੋ ਜਿਹੇ ਨੇ ਕਿ ਇੱਕ ਲੱਖ ਦੇ ਕੋਲ ਜਿਹੜੀਆਂ ਗਊਆਂ ਨੇ ਅੱਜ ਵੀ ਸੜਕਾਂ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੀਆਂ ਨੇ। ਦਸ ਹਜ਼ਾਰ ਦੇ ਕਰੀਬ ਹਰ ਸਾਲ ਜਿਹੜਾ ਵਾ ਐਕਸੀਡੈਂਟ ਹੋ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਉਹਦੇ ਵਿੱਚ ਬਹੁਤ ਸਾਰੇ ਲੋਕ ਮਰਦੇ ਨੇ, ਬਹੁਤ ਸਾਰੀਆਂ ਜਿਹੜੀਆਂ ਗਊਆਂ ਮਰਦੀਆਂ ਨੇ। ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਕਰੋੜਾਂ ਦੀ ਆਬਾਦੀ ਦੇ ਕੋਲੋਂ ਜਿਹੜਾ ਵਾ ਕਾਉਸੈਸ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਚਾਹੇ ਲੁਧਿਆਣਾ ਹੋਏ, ਅੰਮ੍ਰਿਤਸਰ ਹੋਏ, ਜਲੰਧਰ ਹੋਏ, ਪਟਿਆਲਾ ਹੋਏ, ਬਠਿੰਡਾ ਹੋਏ, ਮੋਹਾਲੀ, ਮੋਗਾ, ਬਟਾਲਾ, ਪਠਾਨਕੋਟ, ਬਹੁਤ ਲੰਬੀ ਜਿਹੜੀ ਲਿਸਟ ਹੈ। ਜਿਹੜੇ ਛੋਟੇ-ਛੋਟੇ ਪਿੰਡ ਨੇ ਉਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈ, ਸਾਰਿਆਂ ਦੀ ਮੇਰੇ ਕੋਲ ਲਿਸਟ ਪਈ ਹੈ। ਤੇ ਜਿੱਥੇ ਜਿੱਥੇ ਕਾਉਸੈਸ ਪੰਜਾਬ ਸਰਕਾਰ ਲੈ ਰਹੀ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ।
ਵੀ ਤੇਲ ਦੇ ਟੈਂਕਰ ਦੇ ਉੱਪਰ ਸੌ ਰੁਪਈਆ, ਸੀਮੈਂਟ ਦੀ ਬੋਰੀ ਤੇ ਇੱਕ ਰੁਪਈਆ, ਬਿਜਲੀ ਦੇ ਬਿੱਲ ਤੇ ਜਿਹੜਾ ਇੱਕ ਯੂਨਿਟ ਤੇ ਦੋ ਸੌ ਪੈਸੇ, ਏਸੀ ਜਿਹੜਾ ਪੈਲੇਸ ਆ ਉਹਦਾ ਹਜ਼ਾਰ ਰੁਪਈਆ, ਨੌਨ ਏਸੀ ਦਾ ਪੰਜ ਸੌ, ਚਾਰ ਵੀਲਰ ਦੇ ਹਜ਼ਾਰ ਰੁਪਈਆ ਤੇ ਟੂ ਵੀਲਰ ਤੇ ਦੋ ਸੌ, ਸ਼ਰਾਬ ਦੀ ਜਿਹੜੀ ਅੰਗਰੇਜ਼ੀ ਬੋਤਲ ਉੱਤੇ ਦਸ ਰੁਪਈਏ ਤੇ ਜਿਹੜੀ ਅੰਗਰੇਜ਼ੀ ਬੋਤਲ ਹੈ ਸੌਰੀ ਦਸ ਤੇ ਦੇਸੀ ਬੋਤਲ ਤੇ ਪੰਜ ਰੁਪਈਏ। ਹੁਣ ਤੁਸੀਂ ਦੇਖੋ ਇੰਨੇ ਵਾਸਟ ਲੈਵਲ ਤੇ ਜਿਹੜੀ ਕਰਪਸ਼ਨ ਹੋ ਰਹੀ ਹੈ, ਕਿਉਂਕਿ ਪੰਦਰਾਂ ਕਰੋੜ ਰੁਪਈਆ ਹਰ ਮਹੀਨੇ ਜਿਹੜਾ ਵਾ ਪੰਜਾਬ ਸਰਕਾਰ ਕੋਲ ਇਕੱਠਾ ਹੋ ਰਿਹਾ ਵਾ ਤੇ ਬਹੁਤ ਵਾਸਟ ਲੈਵਲ ਤੇ ਜਿਹੜਾ ਕਾਉਸੈਸ ਇਕੱਠਾ ਹੋ ਰਿਹਾ। ਤੇ ਸਭ ਤੋਂ ਪਹਿਲਾਂ ਤੇ ਮੈਂ ਇੱਥੇ ਭਗਵੰਤ ਮਾਨ ਜੀ ਨੂੰ ਗੱਲ ਕੁਝ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਜਦੋਂ ਆਪਣੀ ਸਰਕਾਰ ਸ਼ੁਰੂ ਕੀਤੀ ਸੀ, ਤੁਸੀਂ ਕਿਹਾ ਸੀ ਅਸੀਂ ਬਾਕੀਆਂ ਸਰਕਾਰਾਂ ਵਾਂਗ ਨਹੀਂ ਹੋਵਾਂਗੇ। ਇਹ ਦੋ ਹਜ਼ਾਰ ਸੋਲਾਂ ਦਾ ਕਾਉਸੈਸ ਸ਼ੁਰੂ ਹੋਇਆ ਵਾ ਤੇ ਪੁਰਾਣੀਆਂ ਸਰਕਾਰਾਂ ਨੇ ਤੇ ਚਲੋ ਤੁਸੀਂ ਕਹਿੰਦੇ ਸੀ ਕਰਪਟ ਬੰਦੇ ਹੈਗੇ, ਕੁਝ ਨਹੀਂ ਕਰਦੇ। ਦੋ ਸਾਲ ਤਾਂ ਉੱਪਰ ਹੋ ਗਏ ਤੁਹਾਡੀ ਸਰਕਾਰ ਨੂੰ ਆਏ, ਤੁਸੀਂ ਹੁਣ ਤੱਕ ਇੱਥੇ ਚੁੱਪ ਕਿਉਂ ਜੇ? ਇੱਕ
ਕਰੋੜਾਂ ਰੁਪਈਆ ਗਿਆ ਕਿੱਥੇ ਆ ਕੇ ਜਿਹੜਾ ਸਰਕਾਰ?
ਸਰ ਕਰੋੜਾਂ ਰੁਪਈਆ ਜਿਹੜਾ ਇਕੱਠਾ ਹੋਇਆ ਉਹ ਵੱਖਰਾ, ਜਿਹੜਾ ਇਹਦਾ ਵਿਆਜ ਆ ਪੁੱਛੋ ਵੀ ਇਹ ਭਗਵੰਤ ਮਾਨ ਨੂੰ ਜਾ ਰਿਹਾ ਫਿਰ ਕਿਹੜੇ ਇਹਦੇ ਮੰਤਰੀਆਂ ਨੂੰ ਜਾ ਰਿਹਾ ਵਾ। ਇਹਦੇ ਵਿੱਚ ਅਸੀਂ ਦੇਖੋ ਕੁਝ ਸਪਸ਼ਟ ਚੀਜ਼ਾਂ ਭਗਵੰਤ ਮਾਨ ਨੂੰ ਲਿਖੀਆਂ ਨੇ ਵੀ ਭਗਵੰਤ ਮਾਨ ਜੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਜਿੰਨਾ ਕਾਉਸੈਸ ਇਕੱਠਾ ਹੋਇਆ, ਲੋਕਾਂ ਨੂੰ ਉਸ ਚੀਜ਼ ਦੀ ਜਨਤਕ ਕਰੋ ਵੀ ਤੁਹਾਡੇ ਕੋਲ ਕਾਉਸੈਸ ਇਕੱਠਾ ਕਿੰਨਾ ਹੋਇਆ ਪੰਜਾਬ ਸਰਕਾਰ ਕੋਲ। ਦੂਸਰੀ ਸਾਡੀ ਮੰਗ ਹੈ ਵੀ ਉਹ ਜਿਹੜਾ ਕਾਉਸੈਸ ਤੁਹਾਡੇ ਕੋਲ ਇਕੱਠਾ ਹੋਇਆ, ਜਦੋਂ ਤੁਸੀਂ ਉਹ ਕਾਉਸੈਸ ਦੱਸਣਾ ਵਾ, ਪੂਰੇ ਦਾ ਪੂਰਾ ਕਾਉਸੈਸ ਤੁਸੀਂ ਜਾਰੀ ਕਰੋ ਲੋਕਾਂ ਦੀ ਸੁਰੱਖਿਆ ਦੇ ਲਈ, ਗਊ ਮਾਤਾ ਦੀ ਸੁਰੱਖਿਆ ਦੇ ਲਈ, ਕਿੱਦਾਂ ਗਊਸ਼ਾਲਾ ਬਣਾਉਣੀ ਹੈ, ਕਿੱਦਾਂ ਤੁਸੀਂ ਵੱਡੇ ਵੱਡੇ ਪਲਾਟਾਂ ਦੇ ਵਿੱਚ, ਵੱਡੀਆਂ ਥਾਵਾਂ ਦੇ ਵਿੱਚ ਗਊਆਂ ਜਿਹੜੀਆਂ ਸੁਰੱਖਿਅਤ ਰੱਖਣੀਆਂ ਨੇ। ਦੂਸਰੀ ਮੰਗ ਸਾਡੀ ਇਹ ਵਾ ਪੱਚੀ ਜਿਹੜੇ ਜਿਹੜੇ ਵਿਭਾਗ ਹੁਣ ਮੈਂ ਤੁਹਾਨੂੰ ਦੱਸੇ ਨੇ ਜਿਹੜੇ ਕਾਉਸੈਸ ਲੈ ਰਹੇ ਨੇ, ਉਹਨਾਂ ਦੇ ਵਿੱਚੋਂ ਕੁਝ ਵਿਭਾਗ ਜਮ੍ਹਾਂ ਹੀ ਨਹੀਂ ਕਰਾ ਰਹੇ ਕਾਉਸੈਸ। ਉਹ ਜਿਹੜੇ ਵਿੱਚ ਮੰਤਰੀ ਇਨਵੋਲਵ ਨੇ ਜਾਂ ਜਿਹੜੇ ਅਫਸਰ ਇਨਵੋਲਵ ਨੇ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ। ਸਭ ਤੋਂ ਮੇਨ ਜਿਹੜੀ ਇੱਕ ਚੀਜ਼ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਇੱਕ ਸਿੱਟ ਬਣਾਈ ਜਾਏ ਜਾਂ ਇੱਕ ਜਾਂਚ ਕਮੇਟੀ ਬਣਾਈ ਜਾਏ ਜਾਂ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੋਈ ਮੰਤਰੀ, ਕੋਈ ਸੀਐਮ ਕਾਉਸੈਸ ਤੇ ਅੱਜ ਤੱਕ ਕਿਉਂ ਨਹੀਂ ਬੋਲਿਆ। ਤੁਸੀਂ ਕਹਿੰਦੇ ਹੋ ਵੀ ਮੈਂ ਆਮ ਬੰਦਾ ਵਾਂ, ਜਿਹੜਾ ਮੇਰਾ ਕੋਈ ਅਫਸਰ ਜਾਂ ਮੰਤਰੀ ਕੋਈ ਬੁਰੇ ਕੰਮ ਕਰੇਗਾ ਤੇ ਮੈਂ ਉੱਤੇ ਕਾਰਵਾਈ ਕਰਾਂਗਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੰਤਰੀਆਂ ਤੇ ਤੇ ਅਫਸਰਾਂ ਤੇ ਕਾਰਵਾਈ ਕਰੋ ਜਿਨ੍ਹਾਂ ਨੇ ਦੋ ਸਾਲ ਤੇ ਇੱਕ ਇਹਦੀ ਚੁੱਪੀ ਜਿਹੜੀ ਖੋਲੀ ਨਹੀਂ, ਕੁਝ ਨਹੀਂ ਬੋਲੇ ਇਸ ਚੀਜ਼ ਤੇ।
ਇੱਕ ਗਊਸ਼ਾਲਾ ਲਈ ਜਗ੍ਹਾ ਅਲਾਟ ਹੋਈ ਸੀ ਕਾਰਪੋਰੇਸ਼ਨ ਵੱਲੋਂ, ਕੀ ਉਹ ਬਣਾਈ ਗਈ?
ਸਰ ਦੇਖੋ, ਉਹ ਅਸੀਂ ਦੋ ਹਜ਼ਾਰ ਬਾਈ ਚ ਜਦੋਂ ਪ੍ਰੋਟੈਸਟ ਕੀਤਾ, ਦੋ ਹਜ਼ਾਰ ਤੇਈ ਦੀ ਜਗ੍ਹਾ ਅਲੋਟ ਹੋਈ ਆ। ਇਹ ਮੰਤਰੀ ਨਿੱਜਰ ਸੀਗੇ, ਸੰਦੀਪ ਰਿਸ਼ੀ ਕਾਰਪੋਰੇਸ਼ਨ ਕਮਿਸ਼ਨਰ ਸੀਗੇ, ਆਪਣਾ ਐਮਐਲਏ ਅਜੇ ਗੁਪਤਾ ਜੀ ਸੀਗੇ, ਹੋਰ ਵੀ ਜਿਹੜੇ ਵੱਡੇ ਵੱਡੇ ਉੱਥੇ ਅਫਸਰ ਆਏ ਸੀ। ਜਾਂ ਉਹਦੀ ਜਿਹੜੀ ਹੈ ਰਾਸ਼ੀ ਜ਼ਰੂਰ ਜਾਰੀ ਕੀਤੀ ਗਈ ਹੈ। ਤੁਸੀਂ ਅੱਜ ਵੀ ਵੇਖ ਲਓ ਵੀ ਉੱਥੇ ਕਿੰਨੀ ਕੁ ਕੰਸਟਰਕਸ਼ਨ ਹੋਈ ਹੈ ਤੇ ਕਿੰਨੀਆਂ ਗਊਆਂ ਰੱਖੀਆਂ ਗਈਆਂ, ਰਿਜ਼ਲਟ ਜਿਹੜਾ ਜ਼ੀਰੋ ਸਾਨੂੰ ਪਾਇਆ ਗਿਆ।
ਲੱਗਦਾ ਗਊਸ਼ਾਲਾ ਬਣਨ ਦੇ ਨਾਲ ਸੜਕ ਤੇ ਹੋਣ ਵਾਲੇ ਗਊ ਪਸ਼ੂਆਂ ਦੇ ਨਾਲ ਹਾਦਸੇ ਰੁਕ ਜਾਣਗੇ?
ਸਰ ਜੇ ਜਿੰਨੇ ਵੱਡੇ ਲੈਵਲ ਤੇ ਇਹਨਾਂ ਨੇ ਪੈਸਾ ਇਕੱਠਾ ਕਰ ਲਿਆ ਨਾ, ਜੇ ਅੱਜ ਰਾਸ਼ੀ ਜਾਰੀ ਕਰ ਦੇਣ ਨਾ ਤੇ ਸਾਰੀਆਂ ਗਊਆਂ ਜਿਹੜੀਆਂ ਵਾ ਇੱਕ ਮਹੀਨੇ ਦੇ ਵਿੱਚ ਵਿੱਚ ਪੂਰੇ ਪੰਜਾਬ 'ਚ ਖਤਮ ਹੋ ਜਾਣਗੀਆਂ। ਇਹਦੇ ਵਾਸਤੇ ਸਿਰਫ ਭਗਵੰਤ ਮਾਨ ਜੀ ਨੂੰ ਕੋਈ ਦਿਮਾਗ ਵਾਲਾ ਮੰਤਰੀ ਚਾਹੀਦਾ ਵਾ। ਮੈਨੂੰ ਲੱਗਦਾ ਕਿਸੇ ਦੇ ਵਿੱਚ ਉੱਥੇ ਦਿਮਾਗ ਵੀ ਘੱਟ।